ਬਈ ਮਹਾਰਾਜ ਜੀ ਕਹਿੰਦੇ ਨੇ, ਬੰਦਿਆ ਮੈਂ ਤੈਨੂੰ ਵਰਤ ਰੱਖਣ ਤੋਂ ਰੋਕਦਾ ਨਹੀਂ, ਪਰ ਵਰਤ ਰੱਖ ਤੂੰ ਐਸਾ। ਅੱਜ ਵਰਤ ਰੱਖਣਾ ਚਾਹੀਦਾ। ਜਿਹੜਾ ਰਾਜਨੀਤਿਕ ਬੰਦਾ ਹੈ, ਉਹ ਰਾਜਨੀਤਿਕ ਬੰਦੇ ਨੂੰ ਲੋਭ ਦਾ ਵਰਤ ਰੱਖਣਾ ਚਾਹੀਦਾ ਵੀ ਮੈਂ ਪੂਰੇ ਤਨ ਦੇਹੀ ਨਾਲ, ਇਮਾਨਦਾਰੀ ਨਾਲ, ਜੇਕਰ ਲੋਕਾਂ ਨੇ ਮੈਨੂੰ ਆਪਣਾ ਪ੍ਰਤੀਨਿਧ ਚੁਣਿਆ, ਮੈਂ ਲੋਭ ਲਾਲਚ ਨੂੰ ਤਿਆਗ ਕੇ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰਨੀ ਆ। ਰਾਜਨੀਤਿਕ ਬੰਦੇ, ਸਿਆਸਤਦਾਨ ਬੰਦੇ ਲੋਭ ਦਾ ਵਰਤ ਰੱਖਣ। ਜਿੰਨੇ ਸਰਕਾਰੀ ਮੁਲਾਜ਼ਮ ਨੇ ਜੀ, ਜਿੰਨੇ ਵੀ ਸਰਕਾਰੀ ਜਿਹੜੇ ਜਿਹੜੇ ਵੀ ਮਹਿਕਮਾ ਵਿੱਚ ਲੱਗੇ ਹੋਏ ਨੇ, ਇਹ ਰਿਸ਼ਵਤ ਵਾਲੇ ਪਾਸਿਓਂ ਵਰਤ ਰੱਖ ਲੈਣ ਬਈ ਅਸੀਂ ਲੋਕਾਂ ਦਾ ਕੰਮ ਇਮਾਨਦਾਰੀ ਨਾਲ ਕਰਾਂਗੇ ਬਿਨਾਂ ਇੱਕ ਰੁਪਈਆ ਲਿਆ। ਇਹਨਾਂ ਲੋਕਾਂ ਨੂੰ ਵਰਤ ਰੱਖਣਾ ਚਾਹੀਦਾ ਜੀ। ਬਈ ਵਰਤ ਰੱਖਣਾ, ਝੂਠ ਵਾਲੇ ਪਾਸਿਓਂ ਵਰਤ ਰੱਖੋ। ਜਿਹੜੇ ਲੋਕੀ ਲੋਕਾਂ ਦੇ ਸਰੀਰ ਨਾਲ ਖਿਲਵਾੜ ਕਰ ਰਹੇ ਨੇ, ਬਈ ਖਾਣ ਵਾਲੀਆਂ ਸਬਜ਼ੀਆਂ ਵਿੱਚ ਮਿਲਾਵਟ ਕਰ ਰਹੇ ਨੇ, ਖਾਣ ਵਾਲੀਆਂ ਸਬਜ਼ੀਆਂ ਵਿੱਚ ਮਿਲਾਵਟ ਕਰ ਰਹੇ ਨੇ, ਪੀਣ ਵਾਲੇ ਪਾਣੀ 'ਚ ਮਿਲਾਵਟ ਹੋ ਰਹੀ ਏ, ਪੀਣ ਵਾਲੇ ਦੁੱਧ ਵਿੱਚ ਮਿਲਾਵਟ ਹੋ ਰਹੀ, ਕਿੰਨੀਆਂ ਐਸੀਆਂ ਚੀਜ਼ਾਂ, ਕਿੰਨੇ ਐਸੇ ਪਦਾਰਥ ਬੰਦਾ ਆਪਣਾ ਢਿੱਡ ਪੂਰਾ ਕਰਨ ਲਈ, ਬੰਦਾ ਆਪਣਾ ਨਿੱਜੀ ਸਵਾਰਥ ਪੂਰਾ ਕਰਨ ਲਈ ਲੋਕਾਂ ਦੇ ਸਰੀਰਕ ਆ ਸਰੀਰ ਦੇ ਨਾਲ ਖਿਲਵਾੜ ਕਰ ਰਿਹਾ, ਸਿਹਤ ਨਾਲ ਖਿਲਵਾੜ ਕਰ ਰਿਹਾ। ਕਿ ਐਸੇ ਲੋਕਾਂ ਨੂੰ ਵਰਤ ਰੱਖਣ ਦੀ ਲੋੜ ਨਹੀਂ ਕਿ ਵੀ ਅਸੀਂ ਆ ਲੋਭ ਲਾਲਚ ਵਾਲੇ ਪਾਸਿਓਂ ਵਰਤ ਰੱਖੀਏ ਸੰਤੋਖ ਦਾ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ, ਮਹਾਰਾਜ ਕਹਿੰਦੇ ਨੇ ਮੈਂ ਤੈਨੂੰ ਵਰਤ ਰੱਖਣ ਤੋਂ ਰੋਕਦਾ ਨਹੀਂ, ਤੂੰ ਵਰਤ ਰੱਖ। ਮਿੱਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰਤ੍ਰਿय ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਮਹਾਰਾਜ ਕਹਿੰਦੇ ਨੇ ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਏ ਹਰ ਬਿੰਦ, ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਨਾਨਕ ਦਰਗਾਹ ਉਜਲ ਮੱਥਾ। ਮਹਾਰਾਜ ਕਹਿੰਦੇ ਵਰਤ ਰੱਖ ਵੀ ਆ। ਬਈ ਬੰਦਾ ਇਹਨਾਂ ਗੱਲਾਂ ਵਾਲੇ ਪਾਸੋਂ ਵਰਤ ਨਹੀਂ ਰੱਖਦਾ ਬਈ ਅੰਨ ਛੱਡ ਦਿੱਤਾ ਬੀਬੀਆਂ, ਉਹ ਵੀ ਬੀਬੀਆਂ ਨੇ ਛੱਡਿਆ, ਬੰਦਿਆਂ ਨੇ ਨਹੀਂ ਛੱਡਿਆ, ਪੁਰਸ਼ ਜਾਤੀ ਨੇ ਨਹੀਂ ਛੱਡਿਆ, ਬੀਬੀਆਂ ਨੇ ਅੰਨ ਦਾ ਤਿਆਗ ਕੀਤਾ। ਭਗਤ ਕਬੀਰ ਕਹਿੰਦੇ ਨੇ ਉਹ ਬੀਬਾ ਅੰਨ ਦਾ ਤਿਆਗ ਕਰਕੇ ਕਦੀ ਰੱਬ ਖੁਸ਼ ਨਹੀਂ ਹੋਇਆ। ਬਈ ਜਿਹੜੇ ਰੱਬ ਜੀ ਨੇ ਤੈਨੂੰ ਖਾਣ ਨੂੰ ਅੰਨ ਦਿੱਤਾ, ਵੀ ਤੂੰ ਇਹ ਅੰਨ ਦਾ ਤਿਆਗ ਕਰਕੇ ਉਲਟਾ ਅੰਨ ਦਾ ਨਿਰਾਦਰ ਕਰ ਰਹੀ ਹੈ। ਬਈ ਤੂੰ ਨਾ ਸੁਹਾਗਣਾ 'ਚ ਗਿਣੀ ਜਾਏਗੀ, ਨਾ ਤੂੰ ਰੰਡ ਰੰਡੀਆਂ 'ਚ ਗਿਣੀ ਜਾਏਗੀ। ਮਾਫ ਕਰਿਓ ਲੈਂਗੁਏਜ ਐਸੀ, ਪਰ ਮੈਂ ਨਹੀਂ, ਇਹ ਭਗਤ ਕਬੀਰ ਕਹਿ ਰਹੇ ਨੇ। ਛੋਡੈ ਅੰਨ ਕਰੈ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਮਹਾਰਾਜ ਜੀ ਦੀ ਬਾਣੀ ਕਹਿ ਰਹੀ ਭਾਈ, ਤਜੀਐ ਅੰਨ ਨਾ ਮਿਲੈ ਗੋਪਾਲ। ਮਹਾਰਾਜ ਕਹਿੰਦੇ ਨੇ ਬੰਦਿਆ ਤੂੰ ਅੰਨ ਛੱਡ ਦਿੱਤਾ ਖਾਣਾ, ਪਰ ਇਹਦੇ ਨਾਲ ਤੈਨੂੰ ਰੱਬ ਨਹੀਂ ਮਿਲਣਾ। ਅੰਨ ਨਾ ਖਾਹੇ ਦੇਹੀ ਦੁਖ ਦੀਜੈ, ਬਿਨ ਗੁਰ ਗਿਆਨ ਤ੍ਰਿਪਤ ਨਾ ਥੀਜੈ। ਮਹਾਰਾਜ ਕਹਿੰਦੇ ਨੇ ਅੰਨ ਦਾ ਤਿਆਗ ਕਰਕੇ ਸਰੀਰ ਨੂੰ ਕਸ਼ਟ ਦੇਣ ਦੇ ਨਾਲ ਬਿਨਾਂ ਗੁਰੂ ਦੇ ਗਿਆਨ ਤੋਂ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਭਗਤ ਕਬੀਰ ਕਹਿੰਦੇ ਨੇ ਭੁੱਖੈ ਭਗਤ ਨਾ ਕੀਜੈ, ਬਈ ਭੁੱਖੇ ਪੇਟ ਭਗਤੀ ਨਹੀਂ ਕੀਤੀ ਜਾ ਸਕਦੀ।